ਹਾਂਜੀ, ਅੱਜ ਤੁਹਾਨੂੰ ਨਿਊਜ਼ੀਲੈਂਡ ਦੇ ਵਿੱਚ ਗੋਲਫ ਗਰਾਊਂਡ ਦਿਖਾਉਣ ਲੱਗੇ ਆ ਤੇ ਗਰਾਊਂਡ ਦਾ ਤੁਹਾਨੂੰ ਏਰੀਆ ਦੱਸ ਦਈਏ ਵੀ ਕਾਫੀ ਲੰਮਾ ਚੌੜਾ ਹੁੰਦਾ ਹੈ। ਤੇ ਪਹਿਲਾਂ ਤੁਹਾਨੂੰ ਗਰਾਊਂਡ ਦਿਖਾਉਣ ਲੱਗੇ ਤੇ ਫਿਰ ਤੁਹਾਨੂੰ ਸਾਰੇ ਗਰਾਊਂਡ ਦਾ ਗੇੜਾ ਕਢਾਉਣੇ ਆ। ਆਜੋ ਮਿੱਤਰੋ। ਤੇ 7-8 ਗਰਾਊਂਡ ਹੋਰ ਆ, ਤੁਹਾਨੂੰ ਉਹ ਵੀ ਦਿਖਾਉਣੇ ਆ ਤੇ ਗਰਾਊਂਡ ਦਾ ਗੇੜਾ ਤੁਹਾਨੂੰ ਲਵਾਈਏ ਹੁਣ। ਵੀ ਇੱਧਰ ਤੁਸੀਂ ਨਿਗਾਹ ਮਾਰੋ, ਇੱਧਰ ਉਹ ਉੱਥੋਂ ਤੱਕ ਆਪਾਂ ਦੇਖੀਏ ਲੰਮਾ ਚੌੜਾ ਏਰੀਆ ਵੀ ਕਾਫੀ, ਮੈਨੂੰ ਲੱਗਦਾ ਵੀ ਜ਼ੂਮ ਕਰਕੇ ਵੀ ਤੁਹਾਨੂੰ ਦਿਖਾਈਏ ਤਾਂ ਫੇਰ ਵੀ ਉਹ ਘੱਟ ਰਹਿ ਜੂਗਾ, ਕਿਉਂਕਿ ਇਹ ਗਰਾਊਂਡ ਕਾਫੀ ਲੰਮਾ ਚੌੜਾ ਏਰੀਆ। ਤੇ ਇਹ ਨਜ਼ਾਰਾ ਕਿੱਡਾ ਹਨਾ, ਐਨ ਪੂਰੀ ਗੱਲਬਾਤ ਹੈ। ਸ਼ਾਮ ਦਾ ਟਾਈਮ ਹੈ ਤੇ ਪਰ ਸੂਰਜ ਪੂਰਾ ਚਮਕੀ ਜਾਂਦਾ। ਇੱਥੇ ਘੱਟੋ ਘੱਟ 9 ਵੱਜ ਜਾਂਦੇ ਆ, 9 ਵਜੇ ਸੂਰਜ ਛਿਪਦਾ। ਤੇ ਆਪਣੇ ਮੈਨੂੰ ਲੱਗਦਾ ਵੀ 8 ਹੱਦੋਂ ਵੱਧ, ਜੇ ਜ਼ਿਆਦਾ ਵੱਡੇ ਦਿਨ ਹੁੰਦੇ ਆ ਤਾਂ 8 ਵਜੇ, ਇੱਥੇ 9 ਵਜੇ ਤੱਕ ਸੂਰਜ ਖੜਾ ਰਹਿੰਦਾ। ਸੂਰਜ ਤੁਸੀਂ ਦੇਖੋ ਵੀ ਸੂਰਜ ਹਜੇ ਤੱਕ ਇੰਨੀ ਕੁ ਧੁੱਪ ਹੈ ਵੀ ਟਾਈਮ ਹੁਣ 8 ਦਾ ਤਾਂ ਹੋ ਗਿਆ ਤੇ ਹਜੇ ਘੰਟੇ ਬਾਅਦ ਛਿਪਣਾ ਹੈ ਤੇ ਇੰਨਾ ਸੂਰਜ ਖੜਾ ਹੈ। ਉਧਰ ਗੇਮ ਚੱਲ ਰਿਹਾ। ਤੇ ਮਿੱਤਰੋ, ਆਹ ਦਰਖਤ ਹੁਣ ਮੈਨੂੰ ਇਹਦਾ ਨਾਮ ਨਹੀਂ ਪਤਾ ਵੀ ਕੀ ਹੈ, ਇਹ ਵੀ ਗਰਾਊਂਡ ਦੇ ਵਿੱਚ ਹੀ ਲੱਗਿਆ ਹੋਇਆ। ਤੇ ਆਪਾਂ ਇੱਧਰ ਵੀ ਨਿਗਾਹ ਮਾਰੀਏ ਤੇ ਇੱਥੇ ਗਰਾਊਂਡ ਦੇ ਵਿੱਚ ਹੋਰ ਕਾਫੀ ਚੀਜ਼ਾਂ ਬਣੀਆਂ ਹੋਈਆਂ, ਜਿਵੇਂ ਟੋਭੇ ਹੋ ਗਏ, ਆਪਾਂ ਪੰਜਾਬੀ 'ਚ ਸਿੱਧੇ ਟੋਭੇ ਕਹਿ ਦਿੰਦੇ ਆ। ਤੇ ਘਾਹ ਤੁਸੀਂ ਦੇਖ ਲਓ ਵੀ ਇੱਥੇ ਰੋਟੀ ਰੱਖ ਕੇ ਖਾ ਲੇ ਬੰਦਾ, ਐਨ ਐਡਾ ਘੈਂਟ ਬਣਿਆ ਪਿਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਂ ਪੂਰਾ ਵਲੌਗ YouTube ਤੇ ਅਪਲੋਡ ਕਰੂੰਗਾ Aman Ghuman 1313 ਤੇ। ਤੇ ਤੁਹਾਨੂੰ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਨਿਊਜ਼ੀਲੈਂਡ ਬਾਰੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਕੀ ਆਪਾਂ ਨਵਾਂ ਵਲੌਗ ਛੇਤੀ ਅਪਲੋਡ ਕਰਦੇ ਹਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।